ਸਤਿ ਸ਼੍ਰੀ ਅਕਾਲ। ਸੋ ਮੈਂ ਗੁਰਪ੍ਰੇਮ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਦੇ ਨਾਲ। ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਕਾਲਾਂਵਾਲੀ ਹਲਕਾ ਦੇ ਪਿੰਡ ਸਿੰਘਪੁਰਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਕਿਸਾਨ ਜਿਹੜਾ ਆ ਬਿਜਲੀ ਮਹਿਕਮੇ ਵਾਲਿਆਂ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੈ। ਕੀ ਕਾਰਨ ਹੈ ਕਿਸਾਨ ਦੇ ਤੰਗ ਪਰੇਸ਼ਾਨ ਹੋਣ ਦਾ, ਇਸ ਵੀਡੀਓ ਦੇ ਵਿੱਚ ਜਿਹੜੀ ਹੈ ਸਾਰੀ ਖੁੱਲ੍ਹ ਕੇ ਵਿਚਾਰ ਚਰਚਾ ਜਿਹੜੀ ਉਹ ਕਰਾਂਗੇ। ਤੁਹਾਨੂੰ ਦੱਸ ਦਈਏ, ਸੁਖਪਾਲ ਸਿੰਘ ਨਾਮ ਦਾ ਕਿਸਾਨ ਜੋ ਕਿ ਸਿੰਘਪੁਰਾ ਦਾ ਹੀ ਰਹਿਣ ਵਾਲਾ ਹੈ ਤੇ ਉਸ ਦੇ ਖੇਤ ਦੇ ਵਿੱਚ ਬਿਜਲੀ ਮਹਿਕਮੇ ਵਾਲਿਆਂ ਦੀਆਂ ਲਾਈਟ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਨਿਕਲਦੀਆਂ ਨੇ ਅਤੇ ਪਿਛਲੇ ਜੁਲਾਈ 2023 ਦੇ ਵਿੱਚ ਕਿਸਾਨ ਦੇ ਵੱਲੋਂ ਇੱਕ ਵੀਡੀਓ ਜਿਹੜੀ ਹੈ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਜਾਰੀ ਕੀਤੀ ਗਈ ਸੀ ਕਿ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਨੀਵੀਆਂ ਹੋ ਗਈਆਂ ਨੇ, ਪਰ ਮਹਿਕਮੇ ਵਾਲਿਆਂ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਾਅਦ ਵੀ ਉਹਨਾਂ ਤਾਰਾਂ ਨੂੰ ਜਿਹੜਾ ਉੱਚਾ ਨਹੀਂ ਚੱਕਿਆ ਜਾ ਰਿਹਾ। ਅਤੇ ਉਹ ਵੀਡੀਓ ਜਿਵੇਂ ਹੀ ਵਾਇਰਲ ਹੋਈ, ਉਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਬਿਜਲੀ ਕਰਮਚਾਰੀਆਂ ਦੇ ਵੱਲੋਂ ਤਾਰਾਂ ਨੂੰ ਜਿਹੜਾ ਆ ਛੇਤੀ ਤੋਂ ਛੇਤੀ ਸੈੱਟ ਕਰਨ ਦੇ ਲਈ ਉਸ ਦੇ ਖੇਤ ਦੇ ਵਿੱਚ ਪਹੁੰਚ ਗਏ ਅਤੇ ਤਾਰਾਂ ਤਾਂ ਜਿਹੜੀਆਂ ਉੱਚੀਆਂ ਚੱਕੀਆਂ ਉਹ ਚੱਕੀਆਂ ਹੀ ਤੇ ਨਾਲ ਦੀ ਨਾਲ ਉਸ ਵਾਇਰਲ ਕੀਤੀ ਵੀਡੀਓ ਦੀ ਖੁੰਦਕ ਨੂੰ ਦੇਖਦੇ ਹੋਏ ਜਿਹੜਾ ਇੱਕ ਬਿਜਲੀ ਦੇ ਕਰਮਚਾਰੀਆਂ ਦੇ ਵੱਲੋਂ ਸਿਰਫ ਕੁਝ ਤਾਰਾਂ ਹੀ ਉੱਚੀਆਂ ਜਿਹੜੀਆਂ ਨੇ ਉਹ ਚੱਕੀਆਂ ਗਈਆਂ ਸੀ ਅਤੇ ਬਾਕੀ ਤਾਰਾਂ ਨੀਵੀਆਂ ਜਿਹੜੀਆਂ ਨੇ ਉਹ ਛੱਡ ਦਿੱਤੀਆਂ ਗਈਆਂ ਸੀ। ਕਿਸਾਨ ਸੁਖਪਾਲ ਸਿੰਘ ਦਾ ਕਹਿਣਾ ਹੈ ਕਿ ਜੁਲਾਈ 2023 ਦੇ ਵਿੱਚ 26 ਜੁਲਾਈ ਨੂੰ ਜਦੋਂ ਬਿਜਲੀ ਕਰਮਚਾਰੀ ਜਿਹੜੇ ਨੇ ਉਹ ਉਸਦੇ ਖੇਤ ਦੇ ਵਿੱਚ ਪਹੁੰਚੇ ਸੀ ਤਾਂ ਸੁਖਪਾਲ ਸਿੰਘ ਦੇ ਵੱਲੋਂ ਉਹਨਾਂ ਨੂੰ ਇਹ ਵੀ ਕਿਹਾ ਗਿਆ ਸੀ ਕਿ ਜਿਹੜੀਆਂ ਬਾਕੀ ਰਹਿੰਦੀਆਂ ਤਾਰਾਂ ਨੇ ਇਹਨਾਂ ਨੂੰ ਵੀ ਉੱਚਾ ਚੱਕ ਦਿਓ ਤਾਂ ਕਿ ਅੱਗੇ ਜਿਹੜੀ ਹੈ ਕੋਈ ਵੀ ਦਿੱਕਤ ਨਾ ਆਵੇ। ਪਰ ਬਿਜਲੀ ਮਹਿਕਮੇ ਵਾਲਿਆਂ ਵੱਲੋਂ ਜਿਹੜਾ ਉਸ ਵਾਇਰਲ ਕੀਤੀ ਵੀਡੀਓ ਦੀ ਖੁੰਦਕ ਦੇ ਵਿੱਚ ਜਿਹੜਾ ਹੈ ਉਸ ਕਿਸਾਨ ਦੇ ਖੇਤ ਦੇ ਵਿੱਚੋਂ ਤਾਰਾਂ ਜਿਹੜੀਆਂ ਨੇ ਕੁਝ ਤਾਰਾਂ ਤਾਂ ਉੱਚੀਆਂ ਚੱਕ ਦਿੱਤੀਆਂ ਗਈਆਂ ਸੀ ਅਤੇ ਕੁਝ ਤਾਰਾਂ ਜਿਹੜੀਆਂ ਨੇ ਉਹ ਨੀਵੀਆਂ ਹੀ ਛੱਡ ਦਿੱਤੀਆਂ ਗਈਆਂ ਸੀ। ਤੇ ਉਸ ਤੋਂ ਬਾਅਦ ਕੱਲ੍ਹ ਜਿਹੜੀ ਹੈ ਇੱਕ ਵੀਡੀਓ ਉਸ ਕਿਸਾਨ ਦੇ ਵੱਲੋਂ ਹੋਰ ਬਣਾ ਕੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਜਾਰੀ ਕੀਤੀ ਗਈ ਸੀ ਕਿ ਜਦੋਂ ਉਹ ਕੱਲ੍ਹ ਕਣਕ ਜਿਹੜੀ ਆਪਣੀ ਉਹ ਵੱਢ ਰਿਹਾ ਸੀ ਤਾਂ ਜਿਹੜੀਆਂ ਪਿਛਲੇ ਸਾਲ ਜੁਲਾਈ 2023 ਦੇ ਵਿੱਚ ਬਿਜਲੀ ਮਹਿਕਮੇ ਵਾਲਿਆਂ ਵੱਲੋਂ ਤਾਰਾਂ ਨੀਵੀਆਂ ਛੱਡੀਆਂ ਗਈਆਂ ਸੀ ਜਾਣਬੁੱਝ ਕੇ, ਉਹਨਾਂ ਤਾਰਾਂ ਦੇ ਨਾਲ ਉਸ ਕਿਸਾਨ ਦੇ ਖੇਤ ਵਿੱਚ ਜਿਹੜੀ ਕੰਬਾਈਨ ਸੀ ਕਣਕ ਵੱਢ ਰਹੀ ਸੀ ਤਾਂ ਉਹ ਕੰਬਾਈਨ ਦੀ ਛੱਤ ਜਿਹੜੀ ਆ ਉਹ ਤਾਰਾਂ ਦੇ ਬਿਲਕੁਲ ਨਾਲ ਲੱਗ ਰਹੀ ਸੀ। ਤਾਂ ਉਸ ਚੀਜ਼ ਦੀ ਵੀ ਕੱਲ੍ਹ ਜਿਹੜੀ ਹੈ ਉਸ ਕਿਸਾਨ ਸੁਖਪਾਲ ਸਿੰਘ ਦੇ ਵੱਲੋਂ ਇੱਕ ਵੀਡੀਓ ਬਣਾ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜਾਰੀ ਕੀਤੀ ਗਈ, ਜਿਸ ਤੋਂ ਬਾਅਦ ਜਿਹੜਾ ਆ ਬਿਜਲੀ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ, ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਅੱਜ ਬਿਨਾਂ ਦੱਸੇ ਉਸਦੇ ਖੇਤ ਦੇ ਵਿੱਚ ਜਾ ਕੇ ਇੱਕ ਖੰਭਾ ਜਿਹੜਾ ਆ, ਇੱਕ ਨਵਾਂ ਖੰਭਾ ਉੱਥੇ ਲਾ ਦਿੱਤਾ ਗਿਆ ਹੈ। ਤੇ ਜਦੋਂ ਹੀ ਕਿਸਾਨ ਖੇਤ ਪਹੁੰਚਦਾ ਹੈ ਤਾਂ ਕਿਸਾਨ ਨੂੰ ਪਤਾ ਲੱਗਦਾ ਹੈ ਕਿ ਬਿਜਲੀ ਮਹਿਕਮੇ ਵਾਲਿਆਂ ਵੱਲੋਂ ਤਾਰਾਂ ਤਾਂ ਉੱਚੀਆਂ ਨਹੀਂ ਚੱਕੀਆਂ ਗਈਆਂ, ਪਰ ਇੱਕ ਨਵਾਂ ਖੰਭਾ ਜਿਹੜਾ ਹੈ ਉਸਦੇ ਖੇਤ ਦੇ ਵਿੱਚ ਲਗਾ ਦਿੱਤਾ ਗਿਆ ਹੈ। ਕਿਸਾਨ ਨੇ ਇਹ ਵੀ ਦੱਸਿਆ ਕਿ ਉਸਦੇ 2 ਕਿੱਲੇ ਜ਼ਮੀਨ ਦੇ ਵਿੱਚ ਹੀ ਘੱਟੋ ਘੱਟ 8 ਖੰਭੇ ਜਿਹੜੇ ਨੇ ਉਹ ਬਿਜਲੀ ਮਹਿਕਮੇ ਵਾਲਿਆਂ ਦੇ ਵੱਲੋਂ ਲਾਏ ਗਏ ਨੇ। ਕਿਸਾਨ ਨੇ ਕਿਹਾ ਕਿ ਉਸ ਨੇ ਜਿਹੜੀ ਇਹ ਜ਼ਮੀਨ ਹੈ ਉਹ ਖੇਤੀ ਕਰਨ ਦੇ ਲਈ ਲਈ ਸੀ, ਨਾ ਕਿ ਬਿਜਲੀ ਮਹਿਕਮੇ ਵਾਲਿਆਂ ਦੇ ਖੰਭੇ ਲਾਉਣ ਦੇ ਲਈ ਉਸ ਕਿਸਾਨ ਨੇ ਜਿਹੜੀ ਇਹ ਜ਼ਮੀਨ ਲਈ ਸੀ। ਅਤੇ ਅੱਜ ਕਿਸਾਨ ਦੇ ਵੱਲੋਂ ਇੱਕ ਵੀਡੀਓ ਜਿਹੜੀ ਹੈ ਬਣਾ ਕੇ ਹੋਰ ਜਾਰੀ ਕੀਤੀ ਗਈ ਹੈ, ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿਹੜੀ ਆ ਉਹ ਅਪਲੋਡ ਕੀਤੀ ਗਈ ਹੈ। ਉਹ ਵੀਡੀਓ ਜਿਹੜੀ ਕੀ ਹੈ, ਉਸ ਵੀਡੀਓ ਦੇ ਵਿੱਚ ਕੀ ਕੁਝ ਹੈ, ਉਹ ਵੀਡੀਓ ਜਿਹੜੀ ਹੈ ਤੁਸੀਂ ਇਸ ਪੂਰੀ ਖਬਰ ਦੇ ਵਿੱਚ ਜਿਹੜੀ ਹੈ ਅੱਗੇ ਦੇਖ ਸਕਦੇ ਹੋ। ਤਾਂ ਇਦਾਂ ਦੀ ਹਰ ਇੱਕ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਬੈਲ ਆਈਕਨ ਨੂੰ ਜਿਹੜਾ ਪ੍ਰੈਸ ਕਰ ਲਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਬੇਨਤੀ ਕਰੀ ਜਾਂਦੀ ਆ ਦੁਬਾਰੇ ਫੇਰ, ਮਹਿਕਮਾ ਨਾ ਉਹ ਚੀਜ਼ ਨਹੀਂ ਹੈਗੀ ਕਿ ਜੇ ਆਪਾਂ ਆਖੀਏ ਦੇਖੋ ਜੀ ਦੋ ਖੰਭੇ ਤਾਂ ਉਹ ਮੇਰੇ ਨਾਲ ਲੱਗ ਰਹੇ ਨਾ, ਲੱਗ ਰਹੇ ਨਾ, ਆਹ ਦੁਬਾਰੇ ਬੈਕ ਤਾਰ ਆਉਂਦੀ ਆ, ਇੱਕ ਖੰਭਾ ਲੈ ਆਹ ਹੋਰ ਲਾ ਗਈ, ਇੱਕ ਖੰਭਾ ਉਹ ਸੇ ਇੱਕ ਆਹ ਸੇ, ਦੋ ਖੰਭੇ ਹੋ ਸੇ, ਇੱਕ ਉਹ ਮੇਰੇ ਸਿਰੇ ਤੇ ਬਾਂਹ 'ਚ ਫੇਰ ਹੈ, ਪੰਜਵਾਂ ਖੰਭਾ ਲਾ ਗਏ ਮੇਰੇ ਕੇਬਲ ਪਾਉਣ ਦੇ ਮਾਰੇ। ਠੀਕ ਹੈ, ਆਹ ਘੱਟੋ ਘੱਟ ਕਿੰਨੇ ਦਾ ਵੀ ਲਾ ਲਓ ਖੰਭਾ, ਇਹ ਇੱਕ ਇਹ ਖੰਭਾ ਪੱਟਿਆ ਜਾਂਦਾ, ਇੱਕ ਉਹ ਖੰਭਾ ਪੱਟਿਆ ਜਾਂਦਾ। ਜੇ ਮੇਰੇ ਇਹ ਕੇਬਲ ਤਾਰ ਪਾਉਂਦੇ, ਨਾਲੇ ਮਹਿਕਮੇ ਨੂੰ ਸਸਤੀ ਪੈਂਦੀ, ਨਾਲੇ ਮੇਰੇ ਚਲੋ ਇੱਕ ਲਾਈਨ ਤਾਂ ਰਹਿਣੀ ਸੀ ਮੇਰੇ ਵਾਹਨ 'ਚ, ਉਹ ਰਹਿੰਦੀ। ਠੀਕ ਹੈ, ਨਾ ਤਾਂ ਆਹ ਖੰਭਾ ਲਾਉਣ ਦੀ ਲੋੜ ਸੀ ਇਹਨਾਂ ਨੂੰ, ਨਾ ਨਾਲੇ ਹੋ ਖੰਭਾ ਨਿਕਲਦਾ ਸੀ ਇਹਨਾਂ ਦਾ। ਤੇ ਮੇਰੀ ਫੇਰ ਦੁਬਾਰ ਤੋਂ, ਠੀਕ ਹੈ, ਦੁਬਾਰੇ ਬਿਜਲੀ ਮਹਿਕਮੇ ਨੂੰ ਬੇਨਤੀ ਹੈ, ਪਲੀਜ਼ ਆਹ ਦੋਨੇ ਖੰਭੇ ਪੱਟੇ ਜਾਣ, ਕੇਬਲ ਤਾਰ ਪਾਈ ਜਾਵੇ। ਤੁਹਾਡੇ ਮੂਹਰੇ ਬੇਨਤੀ ਕਰ ਰਹੇ ਆ, ਠੀਕ ਹੈ, ਮੰਨ ਲਓ ਸਾਡੀ ਗੱਲ ਜੇ ਮੰਨਣੀ ਆ ਤਾਂ, ਤੇ ਨਹੀਂ ਫਿਰ ਜੇ ਐਂ ਚੀਜ਼ਾਂ ਅਸੀਂ ਦਿਖਾਉਣ ਲੱਗ ਗਏ ਤੇ ਐਂ ਸਾਡੇ ਵਾਹਨ 'ਚ ਹੋ ਦੋ ਖੰਭੇ ਹੋਰ ਲੱਗ ਰਹੇ ਨਾ, ਤੀਜਾ ਖੰਭਾ ਮੇਰੀ ਸਿੱਧੀ ਵੱਟ ਤੇ ਹੈ, ਉਧਰੋਂ ਤਾਰਾਂ ਪਾ ਪਾ ਕੇ ਇੱਧਰ ਨੂੰ ਪਤਾ ਨਹੀਂ ਕਿਹਨੂੰ ਬਿਜਲੀ ਦੇਈ ਜਾਂਦੇ ਨੇ। ਇਹ ਤਿੰਨ ਖਿੱਚਾਂ ਲਾ ਰੱਖੀਆਂ ਨੇ ਉੱਥੇ। ਠੀਕ ਹੈ ਜੀ, ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈਆਂ ਨੇ ਬਹੁਤ ਵੀਡੀਓ ਸ਼ੇਅਰ ਕਰੀ, ਬਹੁਤ ਬਹੁਤ ਦਿਲੋਂ ਧੰਨਵਾਦ ਆ ਸਾਰਿਆਂ ਦਾ। ਬਾਈ ਜੀ ਪਿੰਡ ਮੇਰਾ ਸਿੰਘਪੁਰਾ ਹੈ ਤੇ ਵਾਹਣ ਰਾਮਪੁਰਾ ਢਾਣੀ ਦੇ ਵਿੱਚ ਆ। ਤੇ ਜਦੋਂ ਪਹਿਲਾਂ ਬਿਜਲੀ ਮਹਿਕਮੇ ਨਾਲ ਰੌਲਾ ਹੋਇਆ ਸੀ, ਜਦੋਂ ਲਾਈਟ ਕਟਾਉਣੀ ਸੀ ਤਾਂ ਆਹ ਖੰਭਾ ਉਦੋਂ ਲਾ ਕੇ ਗਏ ਸੀ, ਇੱਥੇ ਮੇਰੇ ਮੱਕ ਸੀ। ਇਹਨਾਂ ਨੇ ਵੀਡੀਓ ਬਣਾਉਣ ਦੀ ਖੁੰਦਕ ਦੇ ਵਿੱਚ ਆਹ ਤਾਰਾਂ ਤਾਂ ਉੱਚੀਆਂ ਚੱਕਤੀਆਂ ਸੀ, ਆਹ ਤਾਰਾਂ ਉਵੇਂ ਨੀਵੀਆਂ ਰੱਖਤੀਆਂ। ਇਹ ਐਸ ਟਰਾਂਸਫਾਰਮ ਤੋਂ ਉਧਰ ਮੋਟਰ ਨੂੰ ਜਾਂਦੀ ਆ ਤੇ ਆਹ ਹੁਣ ਤੁਹਾਡੇ ਸਾਹਮਣੇ ਆ, ਮਸ਼ੀਨ ਨਾਲ ਲੱਗੂਗੀ ਇਹ ਤਾਰਾਂ ਦੇ।
ਇਹ ਆ ਲੋ ਜੀ, ਰੋਕ ਲਾ, ਰੋਕ ਲਾ, ਲੱਗਣਾ ਨਹੀਂ ਨਾਲ। ਆਹ ਲੋ ਜੀ, ਤਾਰ ਇੱਥੇ ਹੀ ਰੋਕ। ਜਾ ਕੇ ਬਾਈ ਮੈਂ ਦਿਖਾਉਣਾਗਾ ਕਿ ਆਹ ਹੁਣ ਬਿਜਲੀ ਮਹਿਕਮੇ ਦੀ ਗਲਤੀ ਆ ਜਾਂ ਨਹੀਂ ਗਲਤੀ। ਇੱਕ ਮਿੰਟ ਖੜ ਜਾ, ਇੱਕ ਮਿੰਟ। ਆਹ ਦੇਖੋ ਜੀ, ਆਹ ਰਹਿ ਗਈ ਤੇ ਆਹ ਪਈ ਆ ਤਾਰ ਲੱਗੀ, ਦੇਖੋ ਜੀ ਜਮਾਂ ਥੱਲੇ। ਆਹ ਮਸ਼ੀਨ ਰਹਿ ਗਈ ਤੇ ਆਹ ਮਸ਼ੀਨ ਦੇ ਨਾਲ ਤਾਰ ਲੱਗ ਰਹੀ ਹੈ। ਆਹ ਹੁਣ ਉੱਚੀ ਚੱਕੀ ਹੈ ਤਾਂ ਕਦੋਂ ਵੀ ਬੰਦਾ ਨਾਲ ਲੱਗ ਸਕਦਾ ਇਹਨਾਂ ਦੇ। ਤੇ ਬਿਜਲੀ ਮਹਿਕਮੇ ਨੂੰ ਇੱਕ ਹੀ ਬੇਨਤੀ ਹੈ ਕਿ ਪਲੀਜ਼ ਸਾਡੀਆਂ ਤਾਰਾਂ ਉੱਚੀਆਂ ਚੁਕਾਈ ਜਾਓ। ਦੇਖੋ ਜੀ, ਉਵੇਂ ਨਾਲ ਦੇਖੋ, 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 ਤਾਰਾਂ ਵਲੇਟਦੀਆਂ ਦੇਖੋ ਜੀ। ਲਓ, ਇਹ ਅਸੀਂ ਕੋਈ ਝੂਠ ਨਹੀਂ ਮਾਰ ਰਹੇ, ਸਾਹਮਣੇ ਹੈ। 20 ਵਾਰੀ ਲਾਈਨਮੈਨ ਨੂੰ ਕਹਿਤਾ, 20 ਵਾਰੀ ਬਿਜਲੀ ਮਹਿਕਮੇ ਨੂੰ ਕਹਿਤਾ ਕਿ ਭਾਈ ਤੁਸੀਂ ਸਾਡੀ ਬੇਨਤੀ ਸੁਣ ਲਓ, ਪਰ ਨਹੀਂ, ਇਹ ਸੁਣਦੇ ਨਹੀਂ ਕਿਸੇ ਦੀ ਵੀ। ਸਾਡਾ ਕਿਸੇ ਨਾਲ ਕੋਈ ਰੋਸ ਨਹੀਂ, ਕੋਈ ਗੁੱਸਾ ਨਹੀਂ। ਦੇਖ ਲਓ ਜੀ, ਤਾਰਾਂ ਉਵੇਂ ਨਾਲ ਲੱਗਦੀਆਂ ਨਾ, ਸਾਡਾ ਕੋਈ ਜੀ ਨਹੀਂ ਕਰਦਾ। ਆ ਫੜੀਂ ਮੋਬਾਈਲ ਮਾੜਾ ਜਿਹਾ, ਹੈਲੋ, ਫੜੀਂ ਫੋਨ। ਬਾਈ ਜੀ, ਬਿਜਲੀ ਮਹਿਕਮੇ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਤਾਰਾਂ ਸਾਡੀਆਂ ਇੱਥੇ ਕੇਬਲ ਪਾਈ ਜਾਵੇ। ਮੇਰੇ ਵਾਹਣ ਦੇ ਵਿੱਚ ਦੋ ਖੰਭੇ ਲੱਗੇ ਹੋਏ ਨਾ, ਜਿਹੜੀ LT ਚੱਲਦੀ ਹੈ, ਜੇ ਕੋਈ ਵੀ ਨਾਲ ਲੱਗ ਕੇ ਮਰਦਾ, ਲਾਈਨਮੈਨ ਸਾਡੇ ਪਿੰਡ ਦਾ ਹੋਊਗਾ ਜਾਂ ਕਿਸੇ ਪਿੰਡ ਦਾ ਹੋਰ ਹੋਊਗਾ, ਉਹ ਤੇ ਕਾਰਵਾਈ ਹੋਊਗੀ, JE ਤੇ ਹੋਊਗੀ ਤੇ SDO ਕਾਲਿਆਂ ਵਾਲੀ ਦੇ ਹੋਊਗੀ। ਇਹਨਾਂ ਨੂੰ ਮੈਂ ਬਾਰ-ਬਾਰ ਕਹਿ ਚੁੱਕਿਆ ਕਿ ਭਾਈ ਤਾਰਾਂ ਉੱਚੀਆਂ ਚੱਕ ਦਿਓ। ਖੁੰਦਕ ਦੇ ਵਿੱਚ ਜਦੋਂ ਮੱਕ ਦੇ ਵਿੱਚ ਮਸ਼ੀਨ ਨੂੰ ਰੋਕਿਆ ਸੀ, ਤਾਂ ਕਰਕੇ ਇਹਨਾਂ ਨੇ ਇੱਕ ਖੰਭਾ ਲਾਤਾ, ਆਹ ਤਾਰਾਂ ਉੱਚੀਆਂ ਨਹੀਂ ਚੱਕੀਆਂ। ਬਾਰ-ਬਾਰ ਬੇਨਤੀ ਆ ਕਿ ਲਾਈਨਮੈਨ ਨੂੰ ਆਖ ਕੇ ਆਹ ਕੇਬਲ ਪਵਾਈ ਜਾਵੇ ਜਾਂ ਤਾਰਾਂ ਉੱਚੀਆਂ ਚੁਕਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਨਾ, ਅਸੀਂ ਅੱਜ ਮੱਕੀ ਵੱਢਦੇ ਸੀ, ਤੜਕੇ ਦੇ ਅਸੀਂ ਇੱਥੇ ਫਿਰਦੇ ਆਂ ਤੇ ਤਾਰਾਂ ਸਾਡੇ ਆਹ ਮੇਰੇ ਵਾਹਣ ਵਿੱਚ ਦੀ ਦੋ ਟੱਪਦੀਆਂ ਨਾ, ਹੱਥ ਲੱਗਦਾ, ਟਰੈਕਟਰ ਦੀ ਛਤਰੀ ਲੱਗਦੀ ਹੈ ਨਾਲ ਆ। ਅਸੀਂ ਇਧਰੋਂ ਥਾਂ ਵੀ ਵੱਢਤਾ ਕਿ ਕੋਈ ਘਟਨਾ ਨਾ ਵਾਪਰ ਜੇ, ਫਿਰ ਵੀ ਜਿਹੜਾ ਵਿਚਾਲੇ ਥਾਂ ਗਾ ਟਰੈਕਟਰ ਦੇ ਮੁੜਨ ਖਾਤਰ ਆ, ਉਹਦਾ ਕਰਕੇ ਅਸੀਂ ਐਕਸੀਅਨ ਨੂੰ ਪਹਿਲਾਂ ਤਾਂ ਸਾਡੇ ਪਿੰਡ ਦਾ ਸੱਤਾ ਗਾ, ਪੱਕਾ ਨਾਂ ਤਾਂ ਪਤਾ ਨਹੀਂ ਸਤਵੀਰ ਹੈ ਕਿ ਸੱਤਾ ਗਾ, ਲਾਈਨਮੈਨ ਹੈ, ਉਹਨੂੰ 2 ਵਜੇ ਦੇ ਫੋਨ ਕਰਨ ਲੱਗੇ ਆ, ਕਿਉਂ ਸਾਡੇ ਕੋਲੇ 2 ਵਜੇ ਮਸ਼ੀਨ ਆਈ ਸੀ। 2 ਵਜੇ ਦੇ ਫੋਨ ਕਰਨ ਲੱਗੇ ਆ ਕਿ ਭਾਈ ਸਾਡੀ ਬੇਨਤੀ ਸੁਣ ਲੈ। ਪਹਿਲਾਂ ਘੋੜਾ ਸਿੱਟਦੇ ਅਸੀਂ, ਇੰਨੇ ਕੁ ਥਾਂ ਮਤਲਬ ਹੈਗਾ ਇਹ ਤਿੰਨ ਕੁ ਟਰਾਲੀਆਂ ਦਾ ਥਾਂ ਗਾ ਕਿ ਲੰਮੀ ਲਾਈਨ ਆਉਂਦੀ ਹੈ 2 ਕਿੱਲੇ, ਕਿ ਓਨੇ ਕੁ ਥਾਂ ਵਿੱਚੋਂ ਅਸੀਂ ਭਾਈ ਆਪਦਾ ਪਹਿਲਾਂ ਵਢਾ ਲਈਏ। ਪਰ ਉਸ ਬੰਦੇ ਨੇ ਪਤਾ ਨਹੀਂ ਕੀ ਤਾਂ ਰੱਬ ਹੀ ਬਣ ਗਿਆ ਉਹ, ਸਾਡੀ ਤੜਕੇ ਦਿਆਂ ਦੀ ਗੱਲ ਨਹੀਂ ਸੁਣ ਰਿਹਾ। ਹੁਣ ਐਕਸੀਅਨ ਨੂੰ ਫੋਨ ਕਰਿਆ 98124 52 800 ਨੰਬਰ ਤੇ ਐਕਸੀਅਨ ਨੇ ਸਾਨੂੰ ਨੰਬਰ ਦੇਤਾ 94 124 52 851। ਜਈ ਤੇ ਸਾਡੇ ਪਿੰਡ ਦਾ ਲਾਈਨਮੈਨ ਦੋਨੇ ਜਣੇ ਰਲੇ ਮਿਲੇ ਨਾ, ਦੋਨਾਂ ਜਣੇ ਜਈ ਨੇ ਫੋਨ ਬੰਦ ਕਰ ਰਿਹਾ। ਜੇ ਇੱਥੇ ਕੋਈ ਵੀ ਘਟਨਾ ਵਾਪਰਦੀ ਹੈ, ਸੱਤਾ ਤੇ ਜਈ ਦੋਨੇ ਜ਼ਿੰਮੇਦਾਰ ਹੋਣਗੇ। ਲਾਈਨਮੈਨ ਦੀ ਜ਼ਿੰਮੇਵਾਰੀ ਹੈ ਕਿ ਇੱਕ ਵਾਰੀ ਆ ਕੇ ਨਹੀਂ ਸਾਡੇ ਨਾਲ ਬਣਦੀ ਜਾਂ ਕੁਝ ਵੀ ਹੈ, ਪਰ ਲਾਈਨ ਤਾਰਾਂ ਉੱਚੀਆਂ ਚੱਕਦੇ। ਪਤਾ ਨਹੀਂ ਤਾਂ ਹੁਣ ਐਕਸੀਅਨ ਤੋਂ ਤੇ SDO ਤੋਂ ਇਹ ਲਾਈਨਮੈਨ ਤੇ ਜਈ ਵੱਡੇ ਹੋ ਗਏ। ਸਿਰਫ 10 ਮਿੰਟ, ਅਸੀਂ 2 ਵਜੇ ਤੋਂ ਪਹਿਲਾਂ ਕਿ 4 ਵਜੇ ਲਾਈਟ ਚੱਲਣੀ ਆ, ਅਸੀਂ ਤਾਂ ਵੀ ਪਹਿਲਾਂ ਆ ਗਏ ਕਿ ਭਾਈ ਸਾਡਾ 10-15 ਮਿੰਟਾਂ ਦਾ ਕੰਮ ਹੈ, ਸਾਡਾ ਕੰਮ ਹੋ ਜੂਗਾ, ਤੂੰ ਪਹਿਲਾਂ ਮਾੜਾ ਜਿਹਾ ਕਈ ਵਾਰੀ ਕੋਈ ਲਾਈਟ ਪਹਿਲਾਂ ਨਾ ਆ ਜੇ ਬੰਦ ਕਰਵਾ ਦੀ ਪਹਿਲਾਂ, ਠੀਕ ਹੈ, ਜਾਂ ਉੱਥੋਂ ਘੋੜਾ ਚੱਕਦੀ। ਹੁਣ ਭਾਈ ਅਸੀਂ ਫੋਨ ਲਾ ਲਾ ਕੇ ਥੱਕ ਗਏ ਆਂ। ਐਡਾ ਪ੍ਰਸ਼ਾਸਨ ਸਾਡੇ ਤੇ ਨਾਲ ਧੱਕਾ ਕਰ ਰਿਹਾ ਹੈਗਾ। ਅਸੀਂ 2011 ਤੋਂ ਦਰਖਾਸਤਾਂ ਦੇਣ ਲੱਗੇ ਆਂ, ਆਹ ਤਾਰਾਂ ਸਾਡੀਆਂ ਉੱਚੀਆਂ ਨਹੀਂ ਚੱਕੀਆਂ ਗਈਆਂ। ਆ ਨਾਲ ਹੱਥ ਲੱਗਦਾਗਾ ਟਰੈਕਟਰ ਦੀ ਛਤਰੀ ਤੋਂ ਨੀਵੀਆਂ ਨੇ ਇਹ ਤਾਰਾਂ। ਇੱਥੇ ਜੋੜ ਹੈ, ਹੋ ਤਾਰ ਦੇ ਵਿੱਚ ਤਿੰਨ ਜੋੜ ਹੈ, ਇਹ ਕਦੋਂ ਵੀ ਟੁੱਟ ਸਕਦੀਆਂ ਨੇ। ਪਰ ਨਹੀਂ, ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਇਹਨਾਂ ਨੂੰ 20 ਵਾਰੀ ਇਹਨਾਂ ਦੀਆਂ ਮਿੰਨਤਾਂ ਕਰ ਕਰਕੇ ਵੀ ਥੱਕ ਗਏ ਕਿ ਭਾਈ ਸਾਡੀ ਗੱਲ ਸੁਣ ਲਓ, ਸਾਡੀ ਗੱਲ ਸੁਣ ਲਓ, ਪਰ ਇਹਨਾਂ ਨੂੰ ਪਤਾ ਨਹੀਂ ਕੀ ਚੀਜ਼ ਦਾ ਹੰਕਾਰ ਹੈ, ਕੀ ਗੱਲ ਹੈ। ਬਾਈ ਜੀ, ਪਿੰਡ ਮੇਰਾ ਸਿੰਘਪੁਰਾ ਹੈ ਤੇ ਬਾਣ ਰਾਮਪੁਰਾ ਢਾਣੀ ਦੇ ਵਿੱਚ ਆ। ਤੇ ਜਦੋਂ ਪਹਿਲਾਂ ਬਿਜਲੀ ਮਹਿਕਮੇ ਨਾਲ ਰੌਲਾ ਹੋਇਆ ਸੀ, ਜਦੋਂ ਲਾਈਟ ਕਟਾਉਣੀ ਸੀ, ਤਾਂ ਆਹ ਖੰਭਾ ਉਦੋਂ ਲਾ ਕੇ ਗਏ ਸੀ, ਇੱਥੇ ਮੇਰੇ ਮੱਕ ਸੀ। ਇਹਨਾਂ ਨੇ ਵੀਡੀਓ ਬਣਾਉਣ ਦੀ ਖੁੰਦਕ ਦੇ ਵਿੱਚ ਆਹ ਤਾਰਾਂ ਤਾਂ ਉੱਚੀਆਂ ਚੱਕਦੀਆਂ ਸੀ, ਆਹ ਤਾਰਾਂ ਉਵੇਂ ਨੀਵੀਆਂ ਰੱਖਤੀਆਂ। ਇਹ ਐਸ ਟਰਾਂਸਫਾਰਮ ਤੋਂ ਉਧਰ ਮੋਟਰ ਨੂੰ ਜਾਂਦੀ ਹੈ ਤੇ ਆਹ ਹੁਣ ਤੁਹਾਡੇ ਸਾਹਮਣੇ ਹੈ, ਮਸ਼ੀਨ ਨਾਲ ਲੱਗੂਗੀ ਇਹ ਤਾਰਾਂ ਦੇ। ਇਹ ਆਹ ਲਓ ਜੀ, ਰੋਕ ਲਾ, ਰੋਕ ਲਾ, ਲੱਗਣਾ ਨਹੀਂ ਨਾਲ। ਆਹ ਲਓ ਜੀ, ਤਾਰ ਇੱਥੇ ਹੀ ਰੋਕ ਜਾ ਕੇ ਬਾਈ ਮੈਂ ਦਿਖਾਉਣਾਗਾ ਕਿ ਆਹ ਹੁਣ ਬਿਜਲੀ ਮਹਿਕਮੇ ਦੀ ਗਲਤੀ ਆ ਜਾਂ ਨਹੀਂ ਗਲਤੀ। ਇੱਕ ਮਿੰਟ ਖੜ ਜਾ, ਇੱਕ ਮਿੰਟ। ਆਹ ਦੇਖੋ ਜੀ, ਆ ਰਹਿ ਗਈ ਤੇ ਆਹ ਵੀ ਆ ਤਾਰ ਲੱਗੀ, ਦੇਖੋ ਜੀ ਜਮਾਂ ਥੱਲੇ ਆਹ ਮਸ਼ੀਨ ਰਹਿ ਗਈ ਤੇ ਆਹ ਮਸ਼ੀਨ ਦੇ ਨਾਲ ਤਾਰ ਲੱਗ ਰਹੀ ਹੈ। ਆਹ ਹੁਣ ਉੱਚੀ ਚੱਕੀ ਹੈ ਤਾਂ ਕਦੋਂ ਵੀ ਬੰਦਾ ਨਾਲ ਲੱਗ ਸਕਦਾ ਇਹਨਾਂ ਦੇ। ਤੇ ਬਿਜਲੀ ਮਹਿਕਮੇ ਨੂੰ ਇੱਕ ਹੀ ਬੇਨਤੀ ਹੈ ਕਿ ਪਲੀਜ਼ ਸਾਡੀਆਂ ਤਾਰਾਂ ਉੱਚੀਆਂ ਚੁਕਾਈ ਜਾਓ। ਦੇਖੋ ਜੀ, ਉਵੇਂ ਨਾਲ ਦੇਖੋ, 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 ਤਾਰਾਂ ਵਲੇਟਦੀਆਂ ਦੇਖੋ ਜੀ। ਲਓ, ਇਹ ਅਸੀਂ ਕੋਈ ਝੂਠ ਨਹੀਂ ਮਾਰ ਰਹੇ, ਸਾਹਮਣੇ ਹੈ। 20 ਵਾਰੀ ਲਾਈਨਮੈਨ ਨੂੰ ਕਹਿਤਾ, 20 ਵਾਰੀ ਬਿਜਲੀ ਮਹਿਕਮੇ ਨੂੰ ਕਹਿਤਾ ਕਿ ਭਾਈ ਤੁਸੀਂ ਸਾਡੀ ਬੇਨਤੀ ਸੁਣ ਲਓ, ਪਰ ਨਹੀਂ, ਇਹ ਸੁਣਦੇ ਨਹੀਂ ਕਿਸੇ ਦੀ ਵੀ। ਸਾਡਾ ਕਿਸੇ ਨਾਲ ਕੋਈ ਰੋਸ ਨਹੀਂ, ਕੋਈ ਗੁੱਸਾ ਨਹੀਂ।
ਦੇਖ ਲਓ ਜੀ, ਤਾਰਾਂ ਉਵੇਂ ਨਾਲ ਲੱਗਦੀਆਂ ਨਾ, ਸਾਡਾ ਕੋਈ ਜੀ ਨਹੀਂ ਕਰਦਾ। ਆ ਫੜੀਂ ਮੋਬਾਈਲ ਮਾੜਾ ਜਿਹਾ, ਹੈਲੋ, ਫੜੀਂ ਫੋਨ। ਬਾਈ ਜੀ, ਬਿਜਲੀ ਮਹਿਕਮੇ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਤਾਰਾਂ ਸਾਡੀਆਂ ਇੱਥੇ ਕੇਬਲ ਪਾਈ ਜਾਵੇ। ਮੇਰੇ ਵਾਹਣ ਦੇ ਵਿੱਚ ਦੋ ਖੰਭੇ ਲੱਗੇ ਹੋਏ ਨਾ, ਜਿਹੜੀ LT ਚੱਲਦੀ ਹੈ, ਜੇ ਕੋਈ ਵੀ ਨਾਲ ਲੱਗ ਕੇ ਮਰਦਾ, ਲਾਈਨਮੈਨ ਸਾਡੇ ਪਿੰਡ ਦਾ ਹੋਊਗਾ ਜਾਂ ਕਿਸੇ ਪਿੰਡ ਦਾ ਹੋਰ ਹੋਊਗਾ, ਉਹ ਤੇ ਕਾਰਵਾਈ ਹੋਊਗੀ, JE ਤੇ ਹੋਊਗੀ ਤੇ SDO ਕਾਲਿਆਂ ਵਾਲੀ ਦੇ ਹੋਊਗੀ। ਇਹਨਾਂ ਨੂੰ ਮੈਂ ਬਾਰ-ਬਾਰ ਕਹਿ ਚੁੱਕਿਆ ਕਿ ਭਾਈ ਤਾਰਾਂ ਉੱਚੀਆਂ ਚੱਕ ਦਿਓ। ਖੁੰਦਕ ਦੇ ਵਿੱਚ ਜਦੋਂ ਮੱਕ ਦੇ ਵਿੱਚ ਮਸ਼ੀਨ ਨੂੰ ਰੋਕਿਆ ਸੀ, ਤਾਂ ਕਰਕੇ ਇਹਨਾਂ ਨੇ ਇੱਕ ਖੰਭਾ ਲਾਤਾ, ਆਹ ਤਾਰਾਂ ਉੱਚੀਆਂ ਨਹੀਂ ਚੱਕੀਆਂ। ਬਾਰ-ਬਾਰ ਬੇਨਤੀ ਆ ਕਿ ਲਾਈਨਮੈਨ ਨੂੰ ਆਖ ਕੇ ਆਹ ਕੇਬਲ ਪਵਾਈ ਜਾਵੇ ਜਾਂ ਤਾਰਾਂ ਉੱਚੀਆਂ ਚਕਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਬੇਨਤੀ ਕਰੀ ਜਾਂਦੀ ਆ ਦੁਬਾਰੇ ਫੇਰ, ਮਹਿਕਮਾ ਨਾ ਉਹ ਚੀਜ਼ ਨਹੀਂ ਹੈਗੀ ਕਿ ਜੇ ਆਪਾਂ ਆਖੀਏ, ਦੇਖੋ ਜੀ, ਦੋ ਖੰਭੇ ਤਾਂ ਉਹ ਮੇਰੇ ਨਾਲ ਲੱਗ ਰਹੇ ਨਾ, ਲੱਗ ਰਹੇ ਨਾ, ਆਹ ਦੁਬਾਰੇ ਬੈਕ ਤਾਰ ਆਉਂਦੀ ਹੈ, ਇੱਕ ਖੰਭਾ ਲੈ ਆਹ ਹੋਰ ਲਾ ਗਏ, ਇੱਕ ਖੰਭਾ ਉਹ ਸੇ, ਇੱਕ ਆਹ ਸੇ, ਦੋ ਖੰਭੇ ਹੋ ਸੇ, ਇੱਕ ਉਹ ਮੇਰੇ ਸਿਰੇ ਤੇ ਵਾਹਣ ਚ ਫੇਰ ਹੈ। ਪੰਜਵਾਂ ਖੰਭਾ ਲਾ ਗਏ ਮੇਰੇ ਕੇਬਲ ਪਾਉਣ ਦੇ ਮਾਰੇ। ਠੀਕ ਹੈ, ਆਹ ਘੱਟੋ ਘੱਟ ਕਿੰਨੇ ਦਾ ਵੀ ਲਾ ਲਓ ਖੰਭਾ, ਇਹ ਇੱਕ ਇਹ ਖੰਭਾ ਪੱਟਿਆ ਜਾਂਦਾ, ਇੱਕ ਉਹ ਖੰਭਾ ਪੱਟਿਆ ਜਾਂਦਾ। ਜੇ ਮੇਰੇ ਇਹ ਕੇਬਲ ਤਾਰ ਪਾਉਂਦੇ, ਨਾਲੇ ਮਹਿਕਮੇ ਨੂੰ ਸਸਤੀ ਪੈਂਦੀ, ਨਾਲੇ ਮੇਰੇ ਚਲੋ ਇੱਕ ਲਾਈਨ ਤਾਂ ਰਹਿਣੀ ਸੀ ਮੇਰੇ ਵਾਹਣ 'ਚ, ਉਹ ਰਹਿੰਦੀ। ਠੀਕ ਹੈ, ਨਾ ਤਾਂ ਆਹ ਖੰਭਾ ਲਾਉਣ ਦੀ ਲੋੜ ਸੀ ਇਹਨਾਂ ਨੂੰ, ਨਾ ਨਾਲੇ ਹੋ ਖੰਭਾ ਨਿਕਲਦਾ ਸੀ ਇਹਨਾਂ ਦਾ। ਤੇ ਮੇਰੀ ਫੇਰ ਦੁਬਾਰ ਤੋਂ, ਠੀਕ ਹੈ, ਦੁਬਾਰੇ ਬਿਜਲੀ ਮਹਿਕਮੇ ਨੂੰ ਬੇਨਤੀ ਹੈ, ਪਲੀਜ਼ ਆਹ ਦੋਨੇ ਖੰਭੇ ਪੱਟੇ ਜਾਣ, ਕੇਬਲ ਤਾਰ ਪਾਈ ਜਾਵੇ। ਤੁਹਾਡੇ ਮੂਹਰੇ ਬੇਨਤੀ ਕਰ ਰਹੇ ਆ, ਠੀਕ ਹੈ, ਮੰਨ ਲਓ ਸਾਡੀ ਗੱਲ ਜੇ ਮੰਨਣੀ ਆ ਤਾਂ, ਤੇ ਨਹੀਂ ਫਿਰ ਜੇ ਐਂ ਚੀਜ਼ਾਂ ਅਸੀਂ ਦਿਖਾਉਣ ਲੱਗ ਗਏ ਤੇ ਐਂ ਸਾਡੇ ਵਾਹਣ 'ਚ ਹੋ ਦੋ ਖੰਭੇ ਹੋਰ ਲੱਗ ਰਹੇ ਨਾ, ਤੀਜਾ ਖੰਭਾ ਮੇਰੀ ਸਿੱਧੀ ਵੱਟ ਤੇ ਹੈ, ਉਧਰੋਂ ਤਾਰਾਂ ਪਾ ਪਾ ਕੇ ਇੱਧਰ ਨੂੰ ਪਤਾ ਨਹੀਂ ਕਿਹਨੂੰ ਬਿਜਲੀ ਦੇਈ ਜਾਂਦੇ ਨੇ ਇਹ। ਤਿੰਨ ਖਿੱਚਾਂ ਲਾ ਰੱਖੀਆਂ ਨੇ ਉੱਥੇ। ਠੀਕ ਹੈ ਜੀ, ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈਆਂ ਨੇ ਬਹੁਤ ਵੀਡੀਓ ਸ਼ੇਅਰ ਕਰੀ, ਬਹੁਤ ਬਹੁਤ ਦਿਲੋਂ ਧੰਨਵਾਦ ਆ ਸਾਰਿਆਂ ਦਾ।